ਪੰਜਾਬ ਦਾ ਮੁੱਖ ਮੰਤਰੀ ਇਹ ਚਾਹੁੰਦਾ ਹੈ ਵੀ ਕੋਈ ਨਾ ਕੋਈ ਨਾ ਪੁੱਠਾ ਬਿਆਨ ਦੇ ਦਿਓ, ਪੁੱਠੀ ਕੋਈ ਪਾਲਿਸੀ ਲਿਆਓ ਜਿਹਦੇ ਉੱਤੇ ਮਹੀਨਾ ਦੋ ਮਹੀਨੇ ਲੋਕ ਆਪਦਾ ਕੰਮ ਲੱਗ ਜਾਣ। ਇਹ ਸਿਰਫ ਤੇ ਸਿਰਫ ਲੋਕਾਂ ਨੂੰ ਆਪਦੀ ਸਰਕਾਰ ਤੋਂ ਧਿਆਨ ਹਟਾਉਣ ਦਾ। ਮੰਤਰੀ ਪੰਜਾਬ ਦੀ ਗੱਲ ਕਰੂੰਗਾ, ਅੱਜ ਤੱਕ ਤੁਸੀਂ ਦੇਖੋ, ਗੂਗਲ ਨੂੰ ਪੁੱਛ ਲਓ, ਚਲ ਆਪਣੇ ਕੋਲ ਤਾਂ ਇੰਨਾ ਦਿਮਾਗ ਨਹੀਂ, ਵੀ ਗੂਗਲ ਜੀ ਕਿੰਨੇ ਵਾਰੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਯੂ ਟਰਨ ਲਿਆ, ਤੇ ਗੂਗਲ ਵੀ ਉੱਥੇ ਹੱਥ ਖੜੇ ਕਰ ਜੂਗਾ ਵੀ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਰਾਤ ਨੂੰ ਛੇ ਸੱਤ ਵਜੇ ਕੁਛ ਕਹਿੰਦਾ ਤੇ ਸਵੇਰ ਨੌ ਵਜੇ ਇਹ ਉਸ ਗੱਲ ਤੋਂ ਮੁੱਕਰ ਜਾ। ਕਈ ਬੰਦੇ ਆ ਜਿਨ੍ਹਾਂ ਦੇ ਐਮਐਲਏਆਂ ਦੀ ਪੁੱਛ ਪੜਤਾਲ ਨਹੀਂ ਹੁੰਦੀ, ਫਿਰ ਉਹ ਅਸਤੀਫਾ ਦਿੰਦੇ ਆ। ਇਹ ਕਿਸਾਨ ਦਾ ਪੁੱਤ ਆਪਦੇ ਆਪ ਨੂੰ ਕਹਾਉਣ ਵਾਲਾ, ਤੇ ਪਹਿਲਾਂ ਇਹਨਾਂ ਨੇ ਕਿਸਾਨ ਕੁੱਟੇ, ਕਿਸਾਨਾਂ ਦੀ ਉਹ ਦੁਰਦਸ਼ਾ ਕੀਤੀ ਇਸ ਮੁੱਖ ਮੰਤਰੀ ਨੇ ਜਿਹੜੀ ਮੈਂ ਇੱਥੇ ਤੁਹਾਡੇ ਚੈਨਲ ਤੇ ਬਿਆਨ ਨਹੀਂ ਕਰ ਸਕਦਾ। ਗੂਗਲ ਨੂੰ ਵੀ ਇਹਨਾਂ ਲੋਕਾਂ ਨੇ ਤਾਂ ਮਾਤ ਪਾਤੀ ਹੈ। ਜਿਵੇਂ ਕਹਿੰਦੇ ਨਾ ਗਿਰਗਟ ਰੰਗ ਬਦਲਦਾ, ਗਿਰਗਟ ਵੀ ਸਾਡੇ ਮੁੱਖ ਮੰਤਰੀ ਦੇ ਮੂਹਰੇ ਮੈਨੂੰ ਇਹ ਲੱਗਦਾ ਵੀ ਫਿੱਕਾ ਸਾਬਤ ਹੋਇਆ। ਜਿਹਦੇ ਨਾਲ ਪੜ੍ਹਦਾ ਮੁੰਡਾ ਆਇਆ ਸੀ ਉੱਥੋਂ, ਪੱਕੀ ਸੱਚੀ ਗੱਲ ਦੱਸ ਰਿਹਾ, ਉਹ ਬੰਦੇ ਨੇ ਫਿਰ ਇਹਦੀ ਕਹਾਣੀ ਦੱਸੀ, ਉਹ ਕਹਿੰਦਾ ਜਮਾ ਨਲਾਇਕ ਬੰਦਾ ਸੀ ਇਹ, ਇਹਨੂੰ ਮਾਸਟਰ ਕਹਿੰਦਾ ਕੁੱਟ-ਕੁੱਟ ਕੇ ਹੰਭ ਗਏ, ਇਹ ਚੱਲਿਆ ਹੀ ਨਹੀਂ। ਲੋਕ ਆ ਜਿਹੜੇ ਅਕਾਲੀ ਦਲ ਤੋਂ ਅੱਕੇ ਸੀ, ਕਾਂਗਰਸ ਤੋਂ ਅੱਕੇ ਸੀ, ਅੱਜ ਇਹਨਾਂ ਤੋਂ ਵੀ ਅੱਕ ਚੁੱਕੇ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਅੱਜ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੇ ਦੋ ਸਭ ਤੋਂ ਭਖਵੇਂ ਮੁੱਦਿਆਂ ਦੇ ਉੱਤੇ। ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ, ਜਿਸ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀਗੀ, ਉਸ ਨੂੰ ਵੀ ਵਾਪਸ ਲੈ ਲਿਆ ਤੇ ਹਮੇਸ਼ਾ ਦੀ ਤਰ੍ਹਾਂ ਯੂ ਟਰਨ ਮਾਰ ਲਿਆ। ਸਾਡੇ ਨਾਲ ਨੇ ਕਾਲਾ ਸ਼ਰਮਾ ਜੀ, ਇਹਨਾਂ ਦੇ ਨਾਲ ਆਪਾਂ ਇਹਨਾਂ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ ਕਾਲਾ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਾਲਾ ਜੀ, ਕੀ ਕਿਵੇਂ ਦੇਖਦੇ ਹੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ, ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਤੇ ਨਵਾਂ ਇੱਕ ਅਕਾਲੀ ਦਲ ਹੋਂਦ ਚ ਆ ਗਿਆ, ਤੇ ਹਾਲਾਂਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀਗਾ, ਇੱਕ ਦੋ ਦਿਨ ਪਹਿਲਾਂ ਹੀ ਕਿਹਾ ਜਾਂਦਾ ਵੀ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਧੜੇ ਦੇ ਵਿੱਚ ਆ ਜਾਓ, ਪੰਜਾਬ ਦੀ ਬਿਹਤਰੀ ਲਈ ਅਕਾਲੀ ਦਲ ਦਾ ਹੋਣਾ ਬਹੁਤ ਜ਼ਰੂਰੀ ਹੈ।
ਨਹੀਂ, ਪਹਿਲੀ ਗੱਲ ਤਾਂ ਮੈਂ ਤੁਹਾਡੇ ਚੈਨਲ ਰਾਹੀਂ, ਚਲੋ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ ਆ, ਨਵੇਂ ਅਕਾਲੀ ਦਲ ਦੇ ਨਵੇਂ ਪ੍ਰਧਾਨ ਹੋਣ ਦੇ ਬਾਵਜੂਦ ਉਹਨਾਂ ਦਾ ਸਾਡੀ ਇਤਿਹਾਸਕ ਧਰਤੀ ਜੈਤੋ ਨਾਲ ਵੀ ਗੂੜਾ ਰਿਸ਼ਤਾ ਹੈ। ਜਿਹੜੇ ਹਰਪ੍ਰੀਤ ਜੀ ਹੁਣ ਅੱਜ ਪ੍ਰਧਾਨ ਬਣੇ, ਅਸੀਂ ਉਹਨੂੰ ਤੁਹਾਡੇ ਚੈਨਲ ਰਾਹੀਂ ਮੁਬਾਰਕਬਾਦ ਦਿੰਦੇ ਹਾਂ, ਧੰਨਵਾਦ ਆਪਣੇ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ। ਪਰ ਇੱਕ ਗੱਲ, ਅਸੀਂ ਬੇਸ਼ੱਕ ਕਾਂਗਰਸੀ ਹਾਂ, ਮੈਂ ਤੁਹਾਡੇ ਕਿਸੇ ਵੀ ਚੈਨਲ ਦੇ ਮੈਨੂੰ ਕਈ ਸਾਲ ਹੋ ਗਏ ਇਸ ਗੱਲ ਦੇ ਉੱਤੇ ਬਹੁਤ ਵਾਰੀ ਰਿਪੀਟ ਕੀਤਾ ਵੀ ਜਿੰਨਾ ਚਿਰ ਅਕਾਲੀ ਦਲ ਤਕੜਾ ਨਹੀਂ ਹੋਊਗਾ ਪੰਜਾਬ ਦੇ ਵਿੱਚ, ਸਾਡੀ ਖੇਤਰੀ ਪਾਰਟੀ ਹੈ, ਚਾਹੇ ਅਸੀਂ ਕਾਂਗਰਸੀ ਹਾਂ, ਇੱਕ ਵਿਰੋਧ ਹੈ ਜਿਹੜਾ ਉਹ ਗੱਲ ਵੱਖਰੀ ਹੁੰਦੀ ਹੈ, ਇੱਕ ਸਿਆਸੀ ਵਿਰੋਧੀ ਹੁੰਦੇ ਉਹ ਗੱਲ ਵੱਖਰੀ ਹੈ, ਪਰ ਮੈਂ ਹਰ ਵਕਤ ਇਸ ਚੀਜ਼ ਦੀ ਦੁਆ ਕਰਦਾ ਵੀ ਅਕਾਲੀ ਦਲ ਦਾ ਤਕੜਾ ਹੋਣਾ ਸਾਡੇ ਪੰਜਾਬ ਤੇ ਪੰਜਾਬੀਅਤ ਵਾਸਤੇ ਬਹੁਤ ਜ਼ਰੂਰੀ ਹੈ। ਜੇ ਅਕਾਲੀ ਦਲ ਨਹੀਂ ਤਕੜਾ ਹੋਇਆ, ਸਾਡੀ ਖੇਤਰੀ ਪਾਰਟੀ ਹੈ, ਉਹਦੇ ਨਾਲ ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਊਗਾ। ਪਰ ਮੈਂ ਨਹੀਂ ਕਹਿੰਦਾ ਵੀ ਕਾਂਗਰਸ ਪਾਰਟੀ ਹੈ ਜਿਹੜੀ ਉਹ ਕਾਂਗਰਸ ਦੀ ਬਿਹਤਰੀ, ਆਪਣੇ ਪੰਜਾਬ ਦੀ ਬਿਹਤਰੀ ਵਾਸਤੇ ਹਮੇਸ਼ਾ ਹੀ ਕੰਮ ਕਰਦੀ ਹੈ, ਪਰ ਮੇਰੀ ਸੋਚ ਹੈ, ਮੇਰੀ ਆਪਦੀ ਪਰਸਨਲ ਸੋਚ ਹੈ ਵੀ ਜਿੰਨਾ ਚਿਰ ਅਕਾਲੀ ਦਲ ਤਕੜਾ ਨਹੀਂ ਹੋਊਗਾ, ਉਹਦੇ ਵਿੱਚ ਸਾਡੇ ਪਿਛਲੀ ਵਾਰੀ ਤੁਸੀਂ ਇਤਿਹਾਸ ਫਰੋਲ ਲਓ, ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਜੇ ਅਕਾਲੀ ਦਲ ਤਕੜਾ ਹੁੰਦਾ ਤੇ ਆਹ ਪੋਜੀਸ਼ਨ ਨਹੀਂ ਸੀ ਬਣਦੀ ਵਿਰੋਧੀ ਧਿਰ ਦੀ ਜਿਹੜੀ ਅੱਜ ਬਣੀ ਪਈ ਹੈ। ਕਾਰਨ ਕੀ ਹੈ? ਕਾਂਗਰਸ ਸਤਾਰਾਂ ਸੀਟਾਂ ਲਗਈ, ਅਕਾਲੀ ਦਲ ਇੱਕ ਦੋ ਤੇ ਸਿਮਟ ਕੇ ਰਹਿ ਗਿਆ, ਉਹਦਾ ਬੜਾ ਅਫਸੋਸ ਆ, ਸਾਨੂੰ ਦੁੱਖ ਹੈ। ਤੇ ਜੇ ਅਕਾਲੀ ਦਲ ਵੀ ਕਾਂਗਰਸ ਵਾਂਗੂ ਚੰਗਾ ਪ੍ਰਦਰਸ਼ਨ ਕਰਦਾ ਤੇ ਅੱਜ ਆਹ ਸਥਿਤੀ ਨਹੀਂ ਸੀ ਬਣਦੀ ਆਮ ਜਿਹੜੇ ਲੋਕਾਂ ਦੀ ਬਣੀ ਪਈ ਹੈ, ਪੰਜਾਬ ਦੀ ਬਣੀ ਪਈ ਹੈ। ਇਸ ਸਰਕਾਰ ਨੇ ਆਪਦੀ ਮਨਮਾਨੀ ਕੀਤੀ ਹੈ। ਹਾਲਾਂਕਿ ਸਰਕਾਰ ਬਣਾਉਣ ਵਾਸਤੇ ਉਨਾਹਠ ਤੋਂ ਸੱਠ ਸੀਟਾਂ ਚਾਹੀਦੀਆਂ, ਪਰ ਸਾਡੇ ਲੋਕਾਂ ਨੇ ਤਾਂ ਬਾਨਵੇਂ, ਫਿਰ ਪਚਾਨਵੇਂ, ਫਿਰ ਛਿਆਨਵੇਂ, ਬਹੁਤ ਜ਼ਿਆਦਾ ਸੀਟਾਂ ਦੇ ਦਿੱਤੀਆਂ, ਪਰ ਉੱਥੇ ਸਾਡੇ ਲੋਕਾਂ ਨੂੰ ਹੀ ਉਸ ਦਾ ਖਮਾਜਾ ਅੱਜ ਭੁਗਤਣਾ ਪੈ ਰਿਹਾ, ਕਿਸੇ ਰੂਪ ਦੇ ਵਿੱਚ ਭੁਗਤਣਾ ਪੈ ਰਿਹਾ ਹੋਵੇ, ਚਾਹੇ ਉਹ ਲੈਂਡ ਪੂਲਿੰਗ ਜਿਹੜੀ ਬਣਾਈ ਹੈ ਨਾ, ਲੈਂਡ ਪੂਲਿੰਗ ਪਾਲਿਸੀ ਹੈ। ਕੀ ਹੋਇਆ, ਆਪਾਂ ਥੋੜ੍ਹਾ ਜਿਹਾ ਪਿੱਛੇ ਜਾ ਲਓ, ਆਪਣਾ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਉਹਦੇ ਉੱਤੇ ਉੱਥੋਂ ਦੇ ਚੱਲ ਰਹੇ ਪ੍ਰਦਰਸ਼ਨ ਨੂੰ, ਚੱਲ ਰਹੇ ਉਸ ਮੋਰਚੇ ਨੂੰ ਅੱਖੀਂ ਘੱਟਾ ਪਾ ਕੇ, ਪਿੱਠ ਦੇ ਵਿੱਚ ਛੁਰਾ ਮਾਰ ਕੇ ਉਹਨਾਂ ਲੀਡਰਾਂ ਨੂੰ, ਜੋ ਵੀ ਲੀਡਰ ਕਿਸਾਨ ਸੀਗੇ, ਉਹਨਾਂ ਨੂੰ ਤੁਸੀਂ ਭਰੋਸੇ 'ਚ ਲੈ ਕੇ ਉਹਨਾਂ ਨਾਲ ਵਿਸ਼ਵਾਸਘਾਤ ਕੀਤਾ। ਉਸ ਤੋਂ ਬਾਅਦ ਉੱਥੇ ਬੈਠੇ ਸਾਡੇ ਸਤਿਕਾਰਯੋਗ ਬਜ਼ੁਰਗ, ਸਤਿਕਾਰਯੋਗ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ, ਉਹਨਾਂ ਨੂੰ ਤੁਸੀਂ ਉੱਥੇ ਆ ਕੇ ਪੂਰਾ ਲਾਠੀ ਦਾ ਇਹਨਾਂ ਨੇ ਪੁਰਜ਼ੋਰ ਉੱਥੇ ਆਪਦਾ ਪ੍ਰਯੋਗ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਜਿਹੜੇ ਕਿਸਾਨ ਹੈ, ਇਹਨਾਂ ਦਾ ਮੈਂ ਕਹਿੰਦਾ ਟਰੈਕਟਰ ਟਰਾਲੀਆਂ ਦਾ ਬਹੁਤ ਵੱਡੀ ਗੱਲ ਹੈ। ਟਰੈਕਟਰ ਅੱਜ ਲੈਣਾ ਹੋਵੇ ਦਸ ਲੱਖ ਦਾ, ਕੋਈ ਚੰਗੀ ਟਰਾਲੀ ਬਣਾਉਣੀ ਹੋਵੇ ਤਾਂ ਘੱਟ ਤੋਂ ਘੱਟ ਪੰਜ ਚਾਰ ਰੁਪਈਏ, ਪੰਜ ਚਾਰ ਲੱਖ ਰੁਪਈਆ ਲੱਗਦਾ। ਉਸ ਤੋਂ ਬਾਅਦ ਵੀ ਤੁਸੀਂ ਛੱਡੋ ਤਾਂ ਚਲੋ ਚੱਕ ਕੇ ਤੁਸੀਂ ਲੈ ਜਾਓ, ਵੱਡਾ ਸਮਾਨ ਹੈ, ਚੱਕਦੇ ਵੀ ਚੰਗੇ ਲੱਗਦੇ ਹੋ, ਪਰ ਯਾਰ ਇੱਥੋਂ ਤੱਕ ਕਿ ਇਹਨਾਂ ਨੇ ਨਾ ਤਾਂ ਸਿਲੰਡਰ ਛੱਡੇ, ਨਾ ਉੱਥੇ ਕੋਈ ਖਾਣ ਪੀਣ ਵਾਲਾ ਸਮਾਨ ਛੱਡਿਆ ਸਾਡੇ ਕਿਸਾਨ ਵੀਰਾਂ ਦਾ। ਉਹ ਸਾਡੇ ਪੰਜਾਬੀ ਆ ਯਾਰ, ਕਿਸਾਨ ਨੂੰ ਇੱਕ ਵੱਡਾ ਰੁਤਬਾ ਦਿੱਤਾ ਜਾਂਦਾ ਹੈ ਸ਼ੁਰੂ ਤੋਂ ਹੀ ਵੀ ਇਹ ਅੰਨਦਾਤਾ ਹੈ। ਅੰਨਦਾਤੇ ਦੇ ਨਾਲ ਐਡੀ ਮੰਦਭਾਗੀ ਗੱਲ ਕਰਨੀ, ਉਹਨਾਂ ਨੂੰ ਉੱਥੇ ਆ ਕੇ ਜੈਸੀਬੀ ਐਂ ਚੱਲੀਆਂ ਉੱਥੇ, ਆਮ ਹੀ ਜੈਸੀਬੀ ਜਦੋਂ ਕਿਸੇ ਘਰ ਤੇ ਚੱਲਦੀ ਹੈ ਜਾਂ ਕਿਸੇ ਸ਼ੈੱਡ ਤੇ ਚੱਲਦੀ ਹੈ ਜਾਂ ਕਿਸੇ ਝੋਪੜੀ ਤੇ ਚੱਲਦੀ ਹੈ, ਉਹ ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਬਣ ਜਾਂਦਾ ਪਤਾ ਨਹੀਂ ਇਹ ਨਸ਼ਾ ਤਸਕਰ ਦਾ ਘਾਟਾ ਆ ਜਾ ਰਿਹਾ, ਪਰ ਉਹ ਨਸ਼ਾ ਤਸਕਰ ਨਹੀਂ ਸੀ, ਉਹ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਢਿੱਡ ਭਰਨ ਵਾਲੇ ਉਹ ਲੋਕ ਕਿਸਾਨ, ਜਿੱਥੇ ਉਹ ਬਹੁਤ ਹੀ ਮੰਦਭਾਗੀ ਗੱਲ ਹੋਈ। ਉਹ ਗੱਲਾਂ ਵੀ ਲੋਕਾਂ ਨੂੰ ਅੱਜ ਕਿਉਂ ਯਾਦ ਆਈਆਂ? ਕਿਉਂ ਪਿਛਲੀਆਂ ਸਰਕਾਰਾਂ ਨੂੰ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਇਹ ਲੋਕ ਕਿਉਂ ਚੰਗਾ ਕਹਿਣ ਲੱਗੇ? ਕਿਉਂ ਚੰਗਾ ਕਹਿਣ ਲੱਗੇ? ਕਿਉਂਕਿ ਇਹਨਾਂ ਉਹਨਾਂ ਨੇ ਨਾ ਤਾਂ ਕਿਸੇ ਦੀਆਂ ਟਰਾਲੀਆਂ ਚੋਰੀ ਕੀਤੀਆਂ ਸੀ, ਨਾ ਕਿਸੇ ਦਾ ਕੋਈ ਖਾਣ ਪੀਣ ਵਾਲਾ ਸਮਾਨ ਚੱਕਿਆ ਸੀ। ਇੱਥੋਂ ਤੱਕ ਕਿ ਜਿਹੜਾ ਪ੍ਰਸ਼ਾਸਨ ਸਾਡੀ ਸੁਰੱਖਿਆ ਵਾਸਤੇ ਲਾਇਆ ਜਾਂਦਾ, ਉਹ ਲੋਕ ਉੱਥੇ ਟਰੈਕਟਰ ਟਰਾਲੀਆਂ ਚੋਰੀ ਕਰਦੇ ਫੜੇ ਗਏ, ਆਪਾਂ ਉਹ ਖਾਣ ਪੀਣ ਦਾ ਸਮਾਨ ਚੱਕਦੇ ਫੜੇ ਗਏ। ਅੱਜ ਤੱਕ ਉਹ ਸਾਨੂੰ ਪੂਰੇ ਦਾ ਪੂਰਾ ਉਹਦੀ ਭਰਪਾਈ ਨਹੀਂ ਕੀਤੀ ਪ੍ਰਸ਼ਾਸਨ ਨੇ। ਪਰ ਮੈਂ ਫਿਰ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਅਕਾਲੀ ਦਲ ਦੋ ਹੋ ਜਾਣ, ਅਕਾਲੀ ਦਲ ਤਿੰਨ ਹੋ ਜਾਣ, ਪਹਿਲਾਂ ਤੋਂ ਹੀ ਕਾਫੀ ਅਕਾਲੀ ਦਲ ਕੰਮ ਕਰ ਰਹੇ ਆ, ਪਰ ਆਪਦੀ ਆਪਦੀ ਜਿਹੜੀ ਇਹ ਮੰਨ ਕੇ ਚੱਲੋ ਅੱਡ ਸੁਰ ਦੇ ਵਿੱਚ ਬੋਲ ਰਹੇ ਆ, ਪਰ ਇਹ ਉਹਨਾਂ ਵਾਸਤੇ ਨੁਕਸਾਨਦੇਹ ਹੈ। ਮੈਂ ਫਿਰ ਤੁਹਾਡੇ ਚੈਨਲ ਦੇ ਉੱਤੇ ਬੇਨਤੀ ਕਰਦਾ ਵੀ ਅਕਾਲੀ ਦਲ ਦਾ ਇਕੱਠਾ ਹੋਣਾ ਬਹੁਤ ਚੰਗਾ ਹੈ। ਅਕਾਲੀ ਦਲ ਇੱਕ ਹੋ ਜੇ, ਇੱਕੋ ਹੀ ਅਕਾਲੀ ਦਲ ਹੋਣਾ ਚਾਹੀਦਾ, ਚਾਹੇ ਉਹ ਕਿਸੇ ਰੂਪ 'ਚ ਆ ਜੇ, ਚਾਹੇ ਉਹ ਬਾਦਲਾਂ ਦੇ ਰੂਪ 'ਚ ਆਵੇ, ਚਾਹੇ ਉਹ ਮੰਨ ਕੇ ਚੱਲੋ ਢੀਂਡਸਿਆਂ ਦੇ ਰੂਪ 'ਚ ਆਵੇ, ਚਾਹੇ ਹੋਰ ਜਿਹੜੇ ਵੱਡੇ ਲੀਡਰ ਹੈ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ ਜਾਂ ਉਹ ਇਸ ਗੱਲ ਦਾ ਗੁੱਸਾ ਨਾ ਕਰਨ, ਕਿਸੇ ਰੂਪ ਦੇ ਵਿੱਚ ਆ ਜਾਏ, ਚਾਹੇ ਉਹ ਆਪਣਾ ਸਤਿਕਾਰਯੋਗ ਜਥੇਦਾਰ ਹਰਪ੍ਰੀਤ ਦੇ ਰੂਪ ਦੇ ਵਿੱਚ ਆ ਜਾਏ। ਮੈਂ ਕਹਿੰਦਾ ਅਕਾਲੀ ਦਲ ਇੱਕ ਹੋਵੇ, ਇੱਕ ਮੁੱਠ ਹੋ ਕੇ ਆਵੇ, ਉਹ ਕਿਸੇ ਪੰਜਾਬ ਦਾ ਤੇ ਪੰਜਾਬੀਅਤ ਦਾ ਭਲਾ ਫੇਰ ਹੀ ਹੋ ਸਕਦਾ ਤੇ ਫੇਰ ਹੀ ਅਕਾਲੀ ਦਲ ਕਰ ਸਕਦਾ।
ਤੁਹਾਨੂੰ ਨਹੀਂ ਲੱਗਦਾ ਵੀ ਅਕਾਲੀ ਦਲ ਦੇ ਲੀਡਰ ਹੀ ਆਪਦਾ ਨਿੱਜੀ ਹਿੱਤ ਸਭ ਉੱਪਰ ਰੱਖੀ ਬੈਠੇ ਆ, ਜਿਹੜੇ ਪੰਜਾਬ ਦੇ ਹਿੱਤ ਆ ਜਾਂ ਪੰਜਾਬੀਆਂ ਦੇ ਹਿੱਤ ਆ ਉਹਦੀ ਬਿਹਤਰੀ ਲਈ ਨਹੀਂ? ਉਹ ਉਹਨਾਂ ਨੂੰ ਸਾਰਿਆਂ ਨੂੰ ਲੜਾਈ ਇਹ ਹੈ ਵੀ ਅਸੀਂ ਬਣ ਜਾਈਏ, ਅਸੀਂ ਬਣ ਜਾਈਏ। ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂ ਨਹੀਂ ਪ੍ਰਧਾਨਗੀ ਛੱਡਣੀ, ਉਧਰੋਂ ਇਹ ਇਹ ਨਵੇਂ ਬਣੀ ਜਾਂਦੇ ਆ, ਉਹ ਅੱਡ ਆਪਦੇ ਵੱਲੋਂ ਕਰੀ ਜਾਂਦੇ ਆ। ਤੇ ਦੂਸਰੇ ਪਾਸੇ ਇਹ ਵੀ ਸਵਾਲ ਉੱਠ ਰਿਹਾ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪ ਹੀ ਫੈਸਲਾ ਸੁਣਾਇਆ ਅਕਾਲ ਤਖਤ ਤੋਂ ਵੀ ਅਕਾਲੀ ਦਲ ਇੱਕ ਹੋਵੇ, ਅਕਾਲੀ ਦਲ ਦੀ ਬਿਹਤਰੀ ਲਈ ਕੰਮ ਕਰੇ, ਤੇ ਜਿਨ੍ਹਾਂ ਨੂੰ ਉਹਨਾਂ ਨੇ ਝੂਠੇ, ਪ੍ਰੇਮ ਸਿੰਘ ਚੰਦੂਮਾਜਰਾ ਵਰਗਿਆਂ ਨੂੰ ਉਹਨਾਂ ਨੇ ਝੂਠੇ ਸਾਬਤ ਕੀਤਾ ਉੱਥੋਂ ਬੋਲ ਕੇ, ਅੱਜ ਉਹਨਾਂ ਨੂੰ ਹੀ ਨਾਲ ਲੈ ਕੇ ਹੁਣ ਉਹੀ ਸਹੀ ਬਣ ਗਏ ਉਹ ਤੇ ਸੁਖਬੀਰ ਸਿੰਘ ਬਾਰੀ ਬਾਦਲ ਹੋਰੀ ਗਲਤ ਹੋ ਗਏ।
ਨਹੀਂ ਨਹੀਂ, ਆਪਾਂ ਕਿਸੇ ਨੂੰ ਇੱਥੇ ਗਲਤ ਜਾਂ ਸਹੀ ਦਾ ਸਰਟੀਫਿਕੇਟ ਦੇਣਾ ਨਹੀਂਗਾ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਕਿ ਹਰਪ੍ਰੀਤ ਦੇ ਬੋਲ ਮਗਰ ਕੀ ਸੀਗੇ, ਸੁਖਬੀਰ ਬਾਦਲ ਦੇ ਕੀ ਸੀ, ਚੰਦੂ ਮਾਜਰੇ ਦੇ ਕੀ ਸੀ, ਢੀਂਡਸਾ ਸਾਹਿਬ ਇੱਥੇ ਜਹਾਨ ਤੇ ਨਹੀਂ ਰਹੇ, ਉਹਨਾਂ ਦੇ ਬੋਲ ਕੀ ਸੀ। ਪਰ ਮੈਂ ਤਾਂ ਇੱਕੋ ਹੀ ਗੱਲ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਮੈਂ ਇੱਕ ਕਾਂਗਰਸੀ ਹਾਂ। ਪਹਿਲੀ ਗੱਲ ਤਾਂ ਪੰਥ ਦਾ ਜਿਹੜਾ ਮਸਲਾ ਹੈ ਉਹਦੇ ਵਿੱਚ ਸਾਨੂੰ ਬੋਲਣ ਦਾ ਕੋਈ ਅਧਿਕਾਰ ਹੀ ਨਹੀਂ। ਪੰਥ ਹੈ ਜਿਹੜਾ ਉਹ ਪਹਿਲੀ ਗੱਲ ਤਾਂ ਸਾਰਿਆਂ ਦਾ ਸਾਂਝਾ ਹੁੰਦਾ, ਸਾਰੇ ਧਰਮਾਂ ਦਾ ਹੀ ਸਾਂਝਾ। ਹੁਣ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਉਹਦੇ ਚਾਰ ਦਰਵਾਜ਼ੇ ਰੱਖੇ ਗਏ ਆ, ਚਾਰਾਂ ਦਰਵਾਜ਼ੇ ਸਾਰੇ ਧਰਮਾਂ ਦੇ ਆ।
ਉਹਨਾਂ ਨੂੰ ਫਿਰ ਇੱਕ ਦਰਵਾਜ਼ਾ ਨਹੀਂ ਰੱਖਿਆ ਗਿਆ। ਇਸ ਕਰਕੇ ਮੈਂ ਬੇਨਤੀ ਕਰੋ, ਆਪਾਂ ਇਹਨਾਂ ਨੂੰ ਬੇਨਤੀ ਕਰ ਸਕਦੇ ਹਾਂ, ਆਪਾਂ ਇਹਨਾਂ ਨੂੰ ਇੱਥੇ ਸੁਝਾਅ ਨਹੀਂ ਦੇ ਸਕਦੇ, ਨਾ ਇਹਨਾਂ ਤੇ ਕੋਈ ਗੱਲ ਥੋਪ ਸਕਦੇ ਹਾਂ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ, ਕਿਸੇ ਰੂਪ 'ਚ ਆ ਜਾਓ, ਅਕਾਲੀ ਦਲ ਨੂੰ ਕਿਸੇ ਰੂਪ ਦੇ ਵਿੱਚ ਲਿਆਓ, ਅਕਾਲੀ ਦਲ ਇੱਕ ਹੋਵੇ, ਇੱਕ ਮੁੱਠ ਹੋਵੇ। ਚਾਹੇ ਉਹ ਜਿਹੜੇ ਵੱਡੇ ਲੀਡਰ ਹੈ ਉਸ ਗੱਲ ਤੇ ਥੋੜ੍ਹੀ ਜਿਹੀ ਪੜਚੋਲ ਕਰ ਲੈਣ, ਥੋੜ੍ਹਾ ਜਿਹਾ ਮਥਨ ਕਰ ਲੈਣ ਵੀ ਕੀ ਗਲਤੀਆਂ ਹੋਈਆਂ, ਕਿੱਥੇ ਸਾਡੇ ਤੋਂ ਕਮੀਆਂ ਰਹਿ ਗਈਆਂ, ਕਿਉਂ ਲੋਕ ਸਾਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਚਲੇ ਗਏ, ਕਿਉਂ ਅਕਾਲੀ ਦਲ ਤੋਂ ਜਾਂ ਕਾਂਗਰਸ ਤੋਂ ਕਿੱਥੇ ਗਲਤੀ ਹੋਈ ਜਿਹੜਾ ਆਹ ਲੋਕਾਂ ਨੇ ਨਵਾਂ ਨਵੀਂ ਪਾਰਟੀ ਨੂੰ ਪਹਿਲ ਦਿੱਤੀ। ਉਹ ਇਹਨਾਂ ਨੂੰ ਬੈਠ ਕੇ ਗੱਲ ਵਿਚਾਰ ਲੈਣੀ ਚਾਹੀਦੀ ਹੈ। ਇਹਨਾਂ ਨੂੰ ਸਭ ਪਤਾ ਹੈ ਵੀ ਕਿੱਥੇ ਅਸੀਂ ਗਲਤ ਹੈ, ਕਿੱਥੇ ਅਸੀਂ ਸਹੀ ਹੈ। ਜੇ ਐਵੇਂ ਹੀ ਇਹ ਲੋਕ ਵੱਡੇ ਲੀਡਰ ਐਵੇਂ ਸਟੇਜਾਂ ਤੇ ਖੜ੍ਹ ਕੇ ਬਾਹਾਂ ਚੜਾ ਕੇ ਰੌਲਾ ਪਾਉਂਦੇ ਰਹਿਣਗੇ, ਇਹਨਾਂ ਨੂੰ ਕੁਛ ਨਹੀਂ ਮਿਲਣਾ। ਜੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਤੁਸੀਂ ਇੱਕ ਗੱਲ ਨਾ ਸਮਝੋ ਵੀ ਕਿਸੇ ਦੀ ਪੱਕੀ ਤੌਰ ਤੇ ਉੱਤੇ ਹੀ ਸਰਕਾਰ ਵੱਟ ਤੇ ਪਈ ਹੈ, ਨਹੀਂ, ਲੋਕ ਹੈ ਜਿਹੜੇ ਅਕਾਲੀ ਦਲ ਤੋਂ ਅੱਕੇ ਸੀ, ਕਾਂਗਰਸ ਤੋਂ ਅੱਕੇ ਸੀ, ਅੱਜ ਇਹਨਾਂ ਤੋਂ ਵੀ ਅੱਕ ਚੁੱਕੇ ਲੋਕ। ਇਹ ਨਾ ਹੋਵੇ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਨੂੰ ਛੱਡ ਕੇ ਕੋਈ ਨਵਾਂ ਸਿਸਟਮ ਸਹੇੜ ਦੇਣ, ਕਿਉਂਕਿ ਲੋਕ ਹੈ ਜਿਹੜੇ ਉਹ ਲੋਕ ਹੈ ਲੋਕ।
ਜਿਵੇਂ ਜਿਵੇਂ ਅੰਮ੍ਰਿਤਪਾਲ ਦੀ ਪਾਰਟੀ ਵਾਰਿਸ ਪੰਜਾਬ ਦੇ, ਉਹ ਵੀ ਉਹਨਾਂ ਨੇ ਦੋ ਐਮਪੀ ਦੀਆਂ ਸੀਟਾਂ ਜਿੱਤ ਲਈਆਂ, ਇੱਥੋਂ ਫਰੀਦਕੋਟ ਤੋਂ ਆਪਣੇ ਸਰਬਜੀਤ ਸਿੰਘ ਖਾਲਸਾ ਜਿੱਤੇ। ਲੱਗਦਾ ਵੀ ਉਹ ਉਹਨਾਂ ਉਹਨਾਂ ਦਾ ਵੀ ਇੱਕ ਤਰੀਕੇ ਨਾਲ ਪੰਜਾਬ 'ਚ ਕੋਈ ਆਧਾਰ ਬਣ ਸਕਦਾ ਜਾਂ ਉਹ ਸਿਰਫ ਇੱਕ ਲਹਿਰ ਸੀ?
ਨਹੀਂ, ਉਹ ਪਤਾ ਕੀ ਗੱਲ ਹੈ, ਜਿਹੜੀਆਂ ਪਿੱਛੇ ਲੋਕ ਸਭਾ ਦੀਆਂ ਸੀਟਾਂ ਸੀ ਨਾ, ਲੋਕ ਸਭਾ ਵੇਲੇ ਮਸਲੇ ਹੋਰ ਹੁੰਦੇ ਆ, ਲੋਕ ਸਭਾ ਵੇਲੇ ਮਸਲੇ ਅੱਡ ਹੁੰਦੇ ਆ। ਜਦੋਂ ਸਾਡੇ ਸੂਬੇ ਦੀ ਗੱਲ ਆਉਂਦੀ ਹੈ, ਪੰਜਾਬ ਦੀ ਹੈ ਜਾਂ ਕੋਈ ਹਰਿਆਣੇ ਦੀ ਹੈ, ਉਹ ਸੂਬਿਆਂ ਦੇ ਮਸਲੇ ਅੱਡ ਹੈ। ਹੁਣ ਪੰਜਾਬ ਦੇ ਹਰਿਆਣੇ ਦੇ ਮਸਲੇ ਹੀ ਰੱਖ ਲਓ, ਪੰਜਾਬ ਦੇ ਮਸਲੇ ਅੱਡ ਹੈ, ਹਰਿਆਣੇ ਦੇ ਮਸਲੇ ਅੱਡ ਹੈ, ਜਾਂ ਵਿਧਾਨ ਸਭਾ ਹੀ ਹੈ। ਉਹ ਕਹਿੰਦੇ, ਉਹਨਾਂ ਦੇ ਲੀਡਰ ਕਹੀ ਜਾਂਦੇ ਵੀ ਅਸੀਂ ਪੰਜਾਬ ਤੋਂ ਪਾਣੀ ਲੈ ਕੇ ਫੇਰ ਸਾਹ ਲਵਾਂਗੇ, ਤੇ ਸਾਡੇ ਲੀਡਰ ਕਹੀ ਜਾਂਦੇ ਵੀ ਅਸੀਂ ਤੁਪਕਾ ਨਹੀਂ ਦੇਣਾ। ਮਸਲੇ ਤਾਂ ਫਿਰ ਅੱਡੋ ਅੱਡੀ ਹੋ ਗਏ ਨਾ। ਉਹ ਲੋਕ ਸਭਾ ਵੇਲੇ ਜੋ ਹੋਇਆ, ਇੱਕ ਲਹਿਰ ਚੱਲੀ, ਇੱਕ ਗੱਲ ਚੱਲੀ, ਕੀ ਹੋਇਆ ਕੀ ਨਹੀਂ ਹੋਇਆ ਉਹ ਗੱਲ ਤਾਂ ਬਹੁਤ ਦੂਰ ਚ ਆ ਚੁੱਕੀ ਹੈ। ਉਹ ਦੋ ਹਜ਼ਾਰ ਸਤਾਈ ਦੇ ਵਿੱਚ ਉਸ ਫੈਕਟਰ ਦੇ ਉੱਤੇ ਮੇਰੇ ਹਿਸਾਬ ਨਾਲ, ਮੇਰਾ ਜਿਹੜਾ ਦਿਮਾਗ ਕਹਿੰਦਾ ਵੀ ਉਸ ਗੱਲ ਦੇ ਉੱਤੇ ਵੀ ਬਹੁਤੀ ਪੰਜਾਬ ਦੇ ਲੋਕ ਤਵੱਜੋ ਨਹੀਂ ਦੇਣਗੇ, ਕਿਉਂਕਿ ਜਿਹੜਾ ਸਿਸਟਮ ਹੁੰਦਾ ਉਹ ਅੱਡੋ ਅੱਡੀ ਹੁੰਦਾ। ਤੇਰੇ ਘਰ ਦੇ ਮਸਲੇ ਹੈ, ਉਹ ਮੇਰੇ ਘਰ ਦੇ ਮਸਲੇ ਨਾਲ ਨਹੀਂ ਰਲਦੇ। ਇਸ ਕਰਕੇ ਪੰਜਾਬ ਦੇ ਲੋਕ ਪਹਿਲੀ ਗੱਲ ਤਾਂ ਊਂ ਹੀ ਸੂਝਵਾਨ ਹੈ, ਕਿਉਂਕਿ ਕਿਤੇ ਚਲੋ ਕਰਦਿਆਂ ਕਰਦਿਆਂ ਜਿਵੇਂ ਚੱਲਦਿਆਂ ਚੱਲਦਿਆਂ ਤਾਂ ਪੈਸਾ ਵੀ ਖੋਟਾ ਹੋ ਜਾਂਦਾ। ਇਸ ਕਰਕੇ ਪੰਜਾਬ ਦੇ ਲੋਕ ਸੂਝਵਾਨ ਹੈ। ਆਉਣ ਵਾਲਾ ਜਿਹੜੀ ਆਹ ਵੇਖੀ ਹੈ ਨਾ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਤਜਰਬਾ ਕਰਕੇ ਵੇਖਿਆ, ਉਹ ਇਹਨਾਂ ਦੇ ਪਾਸ ਨਹੀਂ ਹੋਇਆ ਇਹਨਾਂ ਤੋਂ, ਕਿਉਂਕਿ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ ਇਹ ਕਿਸੇ ਫਰੰਟ ਦੇ ਵਿੱਚ ਵੀ ਪਾਸ ਨਹੀਂ।
ਚਾਹੇ ਤੁਸੀਂ ਮਜ਼ਦੂਰਾਂ ਤੇ ਰੱਖ ਲਓ ਨਜਾਇਜ਼ ਅੱਤਿਆਚਾਰ, ਕਿਸਾਨਾਂ ਦੇ ਉੱਤੇ ਨਜਾਇਜ਼ ਅੱਤਿਆਚਾਰ, ਮੁਲਾਜ਼ਮਾਂ ਦੇ ਉੱਤੇ ਜਿਹੜੇ ਕਹਿੰਦੇ ਹੁੰਦੇ ਸੀ ਵੀ ਕੋਈ ਟੈਂਕੀ ਤੇ ਨਹੀਂ ਚੜੂਗਾ, ਕੋਈ ਧਰਨਾ ਨਹੀਂ ਲਾਊਗਾ, ਉਹਦੇ ਨਾਲੋਂ ਸੌ ਪਰਸੈਂਟ ਵਧਿਆ ਪਿਛਲੀਆਂ ਸਰਕਾਰਾਂ ਨਾਲੋਂ। ਉਹ ਪਿਛਲੇ ਚੰਗੇ ਨਹੀਂ ਸੀ। ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਨਾ ਅਕਾਲੀ ਚੰਗੇ ਸੀ ਨਾ ਕਾਂਗਰਸ ਚੰਗੇ ਸੀ, ਪਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਵਾਲਿਆਂ ਦਾ, ਝਾੜੂ ਵਾਲਿਆਂ ਦਾ, ਵੀ ਇਹਨਾਂ ਉਹਨਾਂ ਦੋਵਾਂ ਪਾਰਟੀਆਂ ਨੂੰ ਚੰਗੇ ਕੁਆਤ।
ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਤੇ ਯੂ ਟਰਨ ਲੈਣਾ ਕਿਵੇਂ ਦੇਖਦੇ ਹੋ? ਕਿ ਸਰਕਾਰ ਹਰ ਵਾਰੀ ਫਿਰ ਫੈਸਲੇ ਇਹ ਬਿਨਾਂ ਸੋਚੇ ਸਮਝੇ ਲੈਂਦੇ ਆ ਵੀ ਹਰ ਵਾਰ ਯੂ ਟਰਨ ਲੈ ਜਾਂਦੇ ਆ?
ਇਹਨਾਂ ਦੇ ਕੋਈ ਫੈਸਲੇ ਨਾ ਜਿਹੜੇ, ਤਾਂ ਸਿਰਫ ਖਬਰ ਬਣਾਉਣੀ ਹੈ। ਪੰਜਾਬ ਦਾ ਮੁੱਖ ਮੰਤਰੀ ਇਹ ਚਾਹੁੰਦਾ ਹੈ ਵੀ ਕੋਈ ਨਾ ਕੋਈ ਨਾ ਪੁੱਠਾ ਬਿਆਨ ਦੇ ਦਿਓ, ਪੁੱਠੀ ਕੋਈ ਪਾਲਿਸੀ ਲਿਆਓ ਜਿਹਦੇ ਉੱਤੇ ਮਹੀਨਾ ਦੋ ਮਹੀਨੇ ਲੋਕ ਆਪਦਾ ਕੰਮ ਲੱਗ ਜਾਣ। ਇਹ ਸਿਰਫ ਤੇ ਸਿਰਫ ਲੋਕਾਂ ਨੂੰ ਆਪਦੀ ਸਰਕਾਰ ਤੋਂ ਧਿਆਨ ਹਟਾਉਣ ਦਾ। ਪਹਿਲਾਂ ਸਿੱਖਿਆ ਕ੍ਰਾਂਤੀ ਆਈ, ਤੁਸੀਂ ਵੀ ਅਕਸਰ ਆਪਾਂ ਦੋਨੇ ਪੰਜਾਹ ਪੰਜਾਹ ਸਾਲ ਦੇ ਹੋਏ ਪਏ ਹਾਂ, ਅੱਜ ਤੱਕ ਸਿੱਖਿਆ ਕ੍ਰਾਂਤੀ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਹੁੰਦੇ ਤਾਂ ਦੇਖੇ ਨਹੀਂ ਗੇ। ਪਹਿਲੀ ਵਾਰ ਹੋਇਆ ਹੋਊਗਾ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ।
ਨਹੀਂ, ਉਹ ਉਹ ਕਹਿੰਦੇ ਵੀ ਇਹਨਾਂ ਨੇ ਬਣਾਏ ਨਹੀਂ ਨਾ, ਕਾਂਗਰਸ ਅਕਾਲੀਆਂ ਨੇ ਬਾਥਰੂਮ ਨਹੀਂ ਬਣਾਏ, ਇਸ ਲਈ ਅਸੀਂ ਬਣਾਏ ਤਾਂ ਉਦਘਾਟਨ ਕਰ।
ਨਹੀਂ ਨਹੀਂ, ਫਿਰ ਉਹ ਲੋਕਾਂ ਨੂੰ ਜਾ ਕੇ ਪੁੱਛੋ ਨਾ ਜਿਹੜੇ ਉੱਥੇ ਅਧਿਆਪਕ ਪੜ੍ਹਦੇ ਆ। ਅਸੀਂ ਵੀ ਹੁਣ ਆਪਣੇ ਮੁੰਡਿਆਂ ਵਾਲੇ ਸਕੂਲ ਦੇ ਵਿੱਚ ਪੜ੍ਹਦੇ ਰਹੇ ਹਾਂ ਤੇ ਅਸੀਂ ਵੀ ਉੱਥੇ ਬਾਥਰੂਮਾਂ ਦੇ ਵਿੱਚ ਹੀ ਬਾਥਰੂਮ ਜਾਂਦੇ ਹੁੰਦੇ ਸੀ। ਅੱਜ ਤੋਂ ਤੀਹ ਸਾਲ ਪੁਰਾਣੀਆਂ ਗੱਲਾਂ। ਨਾ ਤਾਂ ਬਾਥਰੂਮਾਂ ਦੀ ਕਮੀ ਸੀ, ਕਮੀ ਤਾਂ ਸਾਡੇ ਇੱਥੇ ਹੈ ਜਿਹੜੀ ਮਾਨਸਿਕਤਾ ਇਹਦੇ ਮਾਨਸਿਕਤਾ ਦੇ ਵਿੱਚ ਕਮੀ ਹੈ। ਉਹ ਜਿਹੜੀ ਕਮੀ ਹੈ ਉਹ ਦੂਰ ਨਹੀਂ ਹੋ ਸਕਦੀ। ਅਸੀਂ ਨਿੱਤ ਖਬਰ ਬਣਾਉਣੀ ਹੈ। ਇਹਨਾਂ ਦੇ ਕਈ ਬੰਦੇ ਆ ਜਿਨ੍ਹਾਂ ਦੇ ਐਮ ਐਲ ਏਆਂ ਦੀ ਪੁੱਛ ਪੜਤਾਲ ਨਹੀਂ ਹੁੰਦੀ, ਫਿਰ ਉਹ ਅਸਤੀਫਾ ਦਿੰਦੇ ਆ। ਅਸਤੀਫਾ ਦੇਣ ਤੋਂ ਬਾਅਦ ਇਹ ਮਨਜ਼ੂਰ ਨਹੀਂ ਕਰਦੇ, ਉਹ ਖਬਰ ਵੀ ਫਿਰ ਪੰਜ ਸੱਤ ਦਿਨ ਚੱਲਦੀ ਹੈ। ਉਹਨੂੰ ਫਿਰ ਜਦੋਂ ਉਹਨੂੰ ਪਤਾ ਲੱਗਦਾ, ਫਿਰ ਉਹਨੂੰ ਜਿਹੜੀਆਂ ਇਹਨਾਂ ਦੀਆਂ ਕੋਰ ਕਮੇਟੀਆਂ ਬਣੀਆਂ, ਹੋਰ ਕਮੇਟੀਆਂ ਬਣੀਆਂ, ਉਹਨਾਂ ਦੇ ਵਿੱਚੋਂ ਉਸ ਐਮ ਐਲ ਏ ਨੂੰ ਲਾਂਭੇ ਕਰ ਦਿੱਤਾ ਜਾਂਦਾ। ਮੈਂ ਮੁੱਖ ਮੰਤਰੀ ਪੰਜਾਬ ਦੀ ਗੱਲ ਕਰੂੰਗਾ। ਅੱਜ ਤੱਕ ਤੁਸੀਂ ਦੇਖੋ, ਗੂਗਲ ਨੂੰ ਪੁੱਛ ਲਓ, ਚਲ ਆਪਣੇ ਕੋਲ ਤਾਂ ਇੰਨਾ ਦਿਮਾਗ ਨਹੀਂ, ਵੀ ਗੂਗਲ ਜੀ ਕਿੰਨੇ ਵਾਰੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਯੂ ਟਰਨ ਲਿਆ, ਤੇ ਗੂਗਲ ਵੀ ਉੱਥੇ ਹੱਥ ਖੜੇ ਕਰ ਜੂਗਾ ਵੀ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਰਾਤ ਨੂੰ ਛੇ ਸੱਤ ਵਜੇ ਕੁਛ ਕਹਿੰਦਾ ਤੇ ਸਵੇਰ ਨੌ ਵਜੇ ਇਹ ਉਸ ਗੱਲ ਤੋਂ ਮੁੱਕਰ ਜਾਂਦਾ ਤੇ ਹੋਰ ਹੀ ਗੱਲ ਕਰ ਜਾਂਦਾ। ਇਹ ਗੂਗਲ ਨੂੰ ਵੀ ਇਹਨਾਂ ਲੋਕਾਂ ਨੇ ਤਾਂ ਮਾਤ ਪਾਤੀ ਹੈ। ਜਿਵੇਂ ਕਹਿੰਦੇ ਨਾ ਗਿਰਗਟ ਰੰਗ ਬਦਲਦਾ, ਗਿਰਗਟ ਵੀ ਸਾਡੇ ਮੁੱਖ ਮੰਤਰੀ ਦੇ ਮੂਹਰੇ ਮੈਨੂੰ ਇਹ ਲੱਗਦਾ ਹੈ ਵੀ ਫਿੱਕਾ ਸਾਬਤ ਹੋਇਆ। ਇਹ ਗਿਰਗਟ ਨਾਲੋਂ ਵੀ ਗਾਂਹ ਟੱਪਿਆ ਸਾਡਾ ਮੁੱਖ ਮੰਤਰੀ ਹੈ। ਜਦੋਂ ਤੁਸੀਂ ਆਹ ਪਾਲਿਸੀ ਲਿਆਂਦੀ ਹੈ ਸਾਡੇ ਕਿਸਾਨਾਂ ਦੀ ਪੈਲੀ ਰਿਕਵਾਇਰ ਕਰਨ ਦੀ, ਤੁਸੀਂ ਉਹਦੇ ਵਿੱਚ ਸੋਚਿਆ ਵੀ ਅਸੀਂ ਇਕੱਲੇ ਕਿਸਾਨਾਂ ਨੂੰ ਮਾਰਨ ਜਾ ਰਹੇ ਹਾਂ? ਇੱਕ ਬੁੱਧੀਜੀਵ ਕਹਿ ਰਿਹਾ, ਤੁਹਾਡਾ ਅਜੀਤ ਅਖਬਾਰ ਕਹਿ ਰਿਹਾ ਵੀ ਨਹੀਂ, ਇਕੱਲੇ ਕਿਸਾਨ ਨਹੀਂ ਮਰਨਗੇ, ਇਹਦੇ ਨਾਲ ਘੱਟ ਤੋਂ ਘੱਟ ਸੌ ਸਿਸਟਮ ਹੋਰ ਮਰੂਗਾ। ਮਜ਼ਦੂਰ ਦੱਸੋ ਤੁਸੀਂ ਕਿੱਥੇ ਜਾਊਗਾ? ਉਹ ਜਿੱਥੇ ਉਹ ਪੈਲੀ ਦੇ ਵਿੱਚ ਮਜ਼ਦੂਰ ਕੰਮ ਕਰਦਾ, ਉਹਦੀ ਦਿਹਾੜੀ ਮਜ਼ਦੂਰੀ ਉਸ ਕਿਸਾਨ ਦੀ ਪੈਲੀ 'ਚੋਂ ਚੱਲ ਰਹੀ ਹੈ, ਜੋ ਪੈਲੀ ਨਾ ਰਹੀ ਉਹ ਫਿਰ ਤੁਸੀਂ ਛੱਡੋ ਪਰੇ ਪਸ਼ੂ ਡੰਗਰ ਜਾਨਵਰ, ਮੈਂ ਕਹਿੰਦਾ ਵੀ ਕੀ ਕੁਛ ਜੁੜਿਆ ਵਾ ਉਹਦੇ ਨਾਲ, ਪਤਾ ਹੀ ਨਹੀਂ, ਆਪਣੀ ਸੋਚ ਤੋਂ ਬਾਹਰ ਹੈ। ਆਪਾਂ ਐਡੇ ਕੋਈ ਬਹੁਤੇ ਬੁੱਧੀਜੀਵੀ ਨਹੀਂ, ਆਪਾਂ ਇੱਕ ਆਮ ਇਨਸਾਨ ਹੈ, ਪਰ ਅਖਬਾਰ ਤੇ ਬੁੱਧੀਜੀਵੀ ਕਹਿ ਰਹੇ ਆ ਵੀ ਇਕੱਲੇ ਕਿਸਾਨ ਨੇ ਨਹੀਂ ਇੱਥੇ ਖਤਮ ਹੋਣਾ, ਕਿਸਾਨੀ ਖਤਮ ਨਹੀਂ ਹੋਊਗੀ, ਇੱਥੇ ਬਹੁਤ ਵੱਡਾ ਪ੍ਰੋਜੈਕਟ ਖਤਮ ਹੋਊਗਾ। ਕਿਉਂਕਿ ਕਿਸਾਨ ਦੀ ਜਿਹੜੀ ਫਸਲ ਹੈ ਉਹ ਮੰਡੀਆਂ 'ਚ ਆਉਂਦੀ ਹੈ, ਉੱਥੇ ਮਜ਼ਦੂਰ ਕੰਮ ਕਰਦਾ, ਫਿਰ ਟਰੱਕਾਂ 'ਚ ਲੱਦੀ ਜਾਂਦੀ ਹੈ, ਉੱਥੇ ਕੰਮ ਕਰਦਾ, ਫਿਰ ਉਹ ਰੇਲ ਗੱਡੀਆਂ 'ਚ ਲੱਦੀ ਜਾਂਦੀ ਹੈ। ਬਹੁਤ ਵੱਡਾ ਕਿਸਾਨੀ ਹੈ ਜਿਹੜੀ ਉਹਦਾ ਧੁਰਾ ਹੈ, ਉਹ ਧੁਰਾ ਬਹੁਤ ਹੀ ਵੱਡੇ ਸਿਸਟਮ ਨੂੰ ਘਕਾ ਰਿਹਾ। ਪੰਜਾਬ ਦਾ ਤੁਸੀਂ ਦੇਖੋ ਇਸੇ ਧੁਰੇ ਦੇ ਉੱਤੇ ਖੜਾ ਹੈ, ਕਿਸਾਨੀ ਧੁਰੇ ਦੇ। ਇਹ ਕਿਸਾਨ ਦਾ ਪੁੱਤ ਆਪਦੇ ਆਪ ਨੂੰ ਕਹਾਉਣ ਵਾਲਾ, ਤੇ ਪਹਿਲਾਂ ਇਹਨਾਂ ਨੇ ਕਿਸਾਨ ਕੁੱਟੇ, ਕਿਸਾਨਾਂ ਦੀ ਉਹ ਦੁਰਦਸ਼ਾ ਕੀਤੀ ਇਸ ਮੁੱਖ ਮੰਤਰੀ ਨੇ ਜਿਹੜੀ ਮੈਂ ਇੱਥੇ ਤੁਹਾਡੇ ਚੈਨਲ ਤੇ ਬਿਆਨ ਨਹੀਂ ਕਰ ਸਕਦਾ। ਫਿਰ ਇਹ ਕਹਿੰਦਾ ਸੀ ਮੈਂ ਮਾਸਟਰ ਦਾ ਮੁੰਡਾ, ਫਿਰ ਮਾਸਟਰ ਕੁੱਟਣ ਵਾਲੇ ਨੇ ਕਸਰ ਕੱਢਤੀ। ਪਤਾ ਨਹੀਂ ਮਾਸਟਰਾਂ ਨਾਲ ਇਹਦੀ ਬਣਦੀ ਕਿਉਂ ਨਹੀਂ, ਸਮਝੋ ਬਾਹਰ, ਪਤਾ ਨਹੀਂ ਮਾਸਟਰ ਇਹਨੂੰ ਨਿੱਕੇ ਹੁੰਦੇ ਨੂੰ ਪੜ੍ਹਦਾ ਸੀ ਜਦੋਂ, ਉਦੋਂ ਵੱਧ ਕੁੱਟਦੇ ਰਹੇ ਆ, ਕਿਉਂਕਿ ਮੇਰੇ ਵਾਂਗੂ ਨਲਾਇਕ ਹੀ ਹੋਊਗਾ। ਇੱਕ ਦਿਨ ਹੋਰ ਦੱਸਦਾ, ਖਹਿਰੇ ਦੀ ਇੱਕ ਦਿਨ ਸੀਗੀ ਉੱਥੇ ਖਹਿਰੇ ਦੇ ਪਿੰਡ ਇੱਕ ਕਾਨਫਰੰਸ ਸੀ, ਉਹਦੇ ਵਿੱਚ ਇਹਦੇ ਨਾਲ ਪੜ੍ਹਦਾ ਮੁੰਡਾ ਆਇਆ ਸੀ ਉੱਥੋਂ, ਪੱਕੀ ਸੱਚੀ ਗੱਲ ਦੱਸ ਰਿਹਾ। ਉਹ ਬੰਦੇ ਨੇ ਫਿਰ ਇਹਦੀ ਕਹਾਣੀ ਦੱਸੀ, ਉਹ ਕਹਿੰਦਾ ਜਮਾਂ ਨਲਾਇਕ ਬੰਦਾ ਸੀ ਇਹ, ਇਹਨੂੰ ਮਾਸਟਰ ਕਹਿੰਦਾ ਕੁੱਟ-ਕੁੱਟ ਕੇ ਹੰਭ ਗਏ, ਇਹ ਚੱਲਿਆ ਹੀ ਨਹੀਂ। ਮੇਰੇ ਨਾਲ ਆ, ਕਹਿੰਦਾ ਮੈਂ ਫਲਾਨੇ ਪਿੰਡ ਦਾ, ਇਹਦਾ ਰੋਲ ਨੰਬਰ ਵੀ ਦੱਸਿਆ ਨੇ ਪੰਜਾਬ ਦੇ ਮੁੱਖ ਮੰਤਰੀ ਦਾ, ਇਹਦਾ ਰੋਲ ਨੰਬਰ ਆਹ ਸੀ, ਸਾਡਾ ਰੋਲ ਨੰਬਰ ਆਹ ਸੀ। ਇਹ ਯਾਰ ਕੀ ਕਰੀ ਜਾਂਦਾ, ਇਹਦੀ ਗੱਲ ਤੇ ਬਹੁਤਾ ਯਕੀਨ ਨਾ ਕਰਿਆ ਕਰੋ, ਬਹੁਤਾ ਇਤਬਾਰ ਨਾ ਕਰਿਆ ਕਰੋ। ਰਾਤ ਨੂੰ ਕੁਝ ਹੋਰ ਹੈ, ਕਿਤੇ ਮਰ ਚਿੜੀਏ, ਕਿਤੇ ਜਿਉਂ ਚਿੜੀਏ, ਇਹ ਉਹ ਬੰਦਾ ਹੈ, ਇਹਦੇ ਕੋਲੇ ਕੁਛ ਨਹੀਂ। ਹੁਣ ਤੁਸੀਂ ਇੱਕ ਸਾਲ ਰਹਿ ਗਿਆ, ਟਾਈਮ ਪਾਸ ਐਂ ਲੰਘ ਜਾਣਾ ਇਹ, ਤੇ ਫਿਰ ਤੁਸੀਂ ਵੇਖੋ ਵੀ ਕੀ ਭਾਅ ਵਿਕਦੀਆਂ। ਮੈਨੂੰ ਤਾਂ ਲੱਗਦਾ ਨਹੀਂ ਵੀ ਇਹਨਾਂ ਦੇ ਵਿੱਚੋਂ ਬਹੁਤੇ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜਨਗੇ, ਬਹੁਤੇ ਮੈਨੂੰ ਲੱਗਦਾ ਅੱਧਿਓਂ ਵੱਧ ਇਹਨਾਂ ਦੇ ਬੀਜੇਪੀ ਤੋਂ ਇਲੈਕਸ਼ਨ ਲੜਨਗੇ। ਮੇਰੀ ਸੋਚ ਹੈ, ਇਹ ਕੋਈ ਮੈਂ ਕੋਈ ਵਿਦਵਾਨ ਨਹੀਂ, ਕੋਈ ਮੈਂ ਵੱਡਾ ਕੋਈ ਇਹ ਨਹੀਂ ਵੀ ਮੈਂ ਕੋਈ ਗਿਆਨੀ ਵਿਆਨੀ ਹੈ। ਇਹ ਲੋਕ ਪਤਾ ਨਹੀਂ ਕਿਉਂ ਕੁਦਰਤ ਨੇ ਇੱਕ ਸਿਸਟਮ ਬਣਾਇਆ ਵੀ ਇਹਨਾਂ ਦੀ ਇੱਕ ਖੇਡ ਬਣ ਗਈ। ਇਹਨਾਂ ਦਾ ਇੱਕ ਐਮ ਐਲ ਏ ਜਦੋਂ ਸਹੁੰ ਚੱਕਣੀ ਸੀ ਸਾਈਕਲ ਤੇ ਗਿਆ ਸੀ ਨਾ, ਇਸ ਤਾਂ ਉਹਨਾਂ ਨੂੰ ਯਾਰ ਟਿਕਟਾਂ ਦਿੱਤੀਆਂ, ਮੋਬਾਇਲ ਠੀਕ ਕਰਨ ਵਾਲਿਆਂ ਨੂੰ, ਇਹਨਾਂ ਨੂੰ, ਉਹਨਾਂ ਨੂੰ। ਉਹ ਅੱਜ ਸਾਈਕਲ ਤੇ ਇੱਕ ਵਾਰੀ ਗਿਆ ਤੇ ਅੱਜ ਤਾਂ ਫਿਰ ਉਹਨਾਂ ਕੋਲੇ ਗੱਡੀਆਂ ਹੀ ਬਹੁਤ ਵੱਡੀਆਂ ਵੱਡੀਆਂ ਤੇ ਵੱਡਾ ਸਿਸਟਮ ਚੱਲ ਰਿਹਾ। ਹੁਣ ਆਪਾਂ ਬਾਹਲੀ ਇਹਨਾਂ ਦੀ ਨਿੰਦਿਆ ਕਰਕੇ ਵੀ ਕੀ ਕਰਾਂਗੇ, ਲੋਕ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀਆਂ ਹੀ ਕੀਤੀਆਂ ਗੱਲਾਂ ਦਾ ਆਪੇ ਜਵਾਬ ਦੇ ਦੇਣਗੇ। ਜਿਹੜੀਆਂ ਗੰਢਾਂ ਇਹਨਾਂ ਨੇ ਹੱਥਾਂ ਨਾਲ ਦਿੱਤੀਆਂ, ਮੈਨੂੰ ਲੱਗਦਾ ਵੀ ਇੰਨੀਆਂ ਉਹ ਪਿਚਕ ਚੁੱਕੀਆਂ ਵੀ ਉਹ ਮੂੰਹ ਨਾ ਖੁੱਲਣ, ਮੈਨੂੰ ਲੱਗਦਾ ਉਹ ਮੂੰਹ ਨਾ ਵੀ ਖੁੱਲਣਗੀਆਂ।
ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ, ਬਹੁਤ ਬਹੁਤ ਧੰਨਵਾਦ।